ਹੈਲੋ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਖੱਟੇ ਮਿੱਠੇ ਅਚਾਰ ਦੀ ਰੈਸਪੀ ਸ਼ੇਅਰ ਕਰਾਂਗੇ ਤੇ ਅੱਜ ਅਸੀਂ ਨਿੰਬੂ ਦਾ ਬਣਾਵਾਂਗੇ ਖੱਟਾ ਮਿੱਠਾ ਅਚਾਰ। ਸਭ ਤੋਂ ਪਹਿਲਾਂ ਅਸੀਂ ਨਿੰਬੂ ਨੂੰ ਸਿੰਪਲ ਪਾਣੀ ਨਾਲ ਧੋ ਲਾਂਗੇ। ਸਾਰੇ ਨਿੰਬੂਆਂ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਉਬਾਲ ਲਾਂਗੇ। ਗਰਮ ਪਾਣੀ 'ਚ ਪਾਉਣ ਨਾਲ ਇੱਕ ਤਾਂ ਇਹ ਨਰਮ ਹੋ ਜਾਣਗੇ ਤੇ ਦੂਜਾ ਅਚਾਰ ਵੀ ਜਲਦੀ ਬਣ ਕੇ ਤਿਆਰ ਹੋ ਜਾਏਗਾ, ਕਿਉਂਕਿ ਨਿੰਬੂ ਸਾਡੇ ਪੂਰੀ ਤਰ੍ਹਾਂ ਹਜੇ ਪੱਕੇ ਨਹੀਂ ਹੈ ਤੇ ਗਰਮ ਪਾਣੀ 'ਚ ਡੋਬਣ ਨਾਲ ਇਹ ਨਰਮ ਹੋ ਜਾਣਗੇ, ਪੋਲੇ ਹੋ ਜਾਣਗੇ ਤੇ ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਅਸੀਂ ਇਸ ਨੂੰ ਇੱਕ ਉਬਾਲਾ ਦੇਣਾ ਹੈ ਤੇ ਫਿਰ ਨਿੰਬੂ ਨੂੰ ਕੱਢ ਕੇ ਇੱਕ ਘੰਟਾ ਧੁੱਪ 'ਚ ਸੁਕਾ ਕੇ ਤੇ ਕੱਟ ਕਰ ਲਾਂਗੇ। ਹੁਣ ਆਪਾਂ ਨਿੰਬੂਆਂ ਨੂੰ ਕੱਟ ਲਾਂਗੇ ਤੇ ਇਸ ਤਰੀਕੇ ਨਾਲ ਸਾਰੇ ਨਿੰਬੂਆਂ ਨੂੰ ਆਪਾਂ ਕੱਟਣਾ ਹੈ। ਨਿੰਬੂ ਨੂੰ ਆਪਾਂ ਕੱਟ ਲਿਆ ਤੇ ਦੋ ਘੰਟੇ ਧੁੱਪ ਵਿੱਚ ਰੱਖ ਲਿਆ ਤੇ ਹੁਣ ਅਸੀਂ ਨਿੰਬੂ ਦਾ ਅਚਾਰ ਪਾਉਂਦੇ ਹਾਂ। ਤੇ ਗੈਸ ਦੇ ਉੱਪਰ ਕੜਾਹੀ ਰੱਖਤੀ ਹੈ ਤੇ ਇਹਦੇ 'ਚ ਪਾਵਾਂਗੇ ਦੋ ਚਮਚ ਸ਼ੱਕਰ। ਤੇ ਇਹਨੂੰ ਆਪਾਂ ਮੈਲਟ ਕਰ ਲਾਂਗੇ। ਇਹਦੇ ਵਿੱਚ ਪਾ ਦਾਂਗੇ ਨਿੰਬੂ ਦਾ ਜੂਸ। ਨਿੰਬੂ ਦਾ ਜੂਸ ਪਾਉਣ ਨਾਲ ਇਹ ਹੈ ਕਿ ਸ਼ੱਕਰ ਜਲਦੀ ਮੈਲਟ ਹੋ ਜਾਏਗੀ। ਤੇ ਦੇਖੋ, ਸ਼ੱਕਰ ਸਾਡੀ ਮੈਲਟ ਹੋ ਗਈ ਹੈ। ਇੱਕ ਚਮਚ ਪਾਵਾਂਗੇ ਚੀਨੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਹਾਂ। ਇਹਦੇ ਵਿੱਚ ਪਾਵਾਂਗੇ ਹੁਣ ਅਸੀਂ ਸਾਰੇ ਮਸਾਲੇ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਚਿੱਟਾ ਨਮਕ, ਇੱਕ ਚਮਚ ਅਜਵਾਇਣ, ਗਰਮ ਮਸਾਲਾ, ਇੱਕ ਚਮਚ ਦੇਗੀ ਮਿਰਚ। ਦੇਗੀ ਮਿਰਚ ਤੁਸੀਂ ਜ਼ਿਆਦਾ ਰੱਖਣੀ ਹੈ, ਇਹਦੇ ਨਾਲ ਕਲਰ ਬਹੁਤ ਵਧੀਆ ਆਏਗਾ ਅਚਾਰ ਦਾ। ਇੱਕ ਵੱਡਾ ਚਮਚਾ ਭਰ ਕੇ ਕਾਲੇ ਨਮਕ ਦਾ, ਇੱਕ ਚਮਚ ਸੌਂਫ, ਸੱਤ ਅੱਠ ਪਾਵਾਂਗੇ ਅਸੀਂ ਇਹਦੇ 'ਚ ਲੌਂਗ, ਇੱਕ ਮੋਟੀ ਇਲਾਚੀ, ਇੱਕ ਮੱਗ, ਇੱਕ ਚਮਚ ਪਾਵਾਂਗੇ ਪੀਸਿਆ ਹੋਇਆ ਜੀਰਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਕੱਟੇ ਹੋਏ ਸਾਰੇ ਨਿੰਬੂ। ਤੁਸੀਂ ਵੀ ਇਸ ਤਰੀਕੇ ਦੇ ਨਾਲ ਅਚਾਰ ਨੂੰ ਬਣਾਇਓ। ਇਹ ਖੱਟਾ ਮਿੱਠਾ ਅਚਾਰ ਬਹੁਤ ਹੀ ਟੇਸਟ ਲੱਗਦਾ ਹੈ ਤੇ ਖਾਣ 'ਚ ਇੰਨਾ ਵਧੀਆ ਲੱਗੇਗਾ ਤੁਹਾਨੂੰ। ਤੁਸੀਂ ਇੱਕ ਵਾਰੀ ਜਦੋਂ ਇਸ ਨੂੰ ਬਣਾਓਗੇ ਨਾ, ਤੇ ਤੁਸੀਂ ਨਿੰਬੂ ਦਾ ਅਚਾਰ ਇਸ ਤਰੀਕੇ ਨਾਲ ਹੀ ਪਾਉਣਾ ਸ਼ੁਰੂ ਕਰ ਦੋਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਹਾਂ।
ਦੇਖੋ, ਨਿੰਬੂ ਦਾ ਅਚਾਰ ਸਾਡਾ ਬਣ ਗਿਆ ਤੇ ਅਚਾਰ ਬਹੁਤ ਵਧੀਆ ਬਣਿਆ ਹੈ। ਜਦੋਂ ਇਹ ਚੰਗੀ ਤਰ੍ਹਾਂ ਠੰਡਾ ਹੋ ਜਾਏਗਾ ਤੇ ਫਿਰ ਅਸੀਂ ਇਹਨੂੰ ਕੱਚ ਦੇ ਕੰਟੇਨਰ 'ਚ ਪਾਵਾਂਗੇ। ਜਦੋਂ ਵੀ ਤੁਸੀਂ ਨਿੰਬੂ ਦੇ ਅਚਾਰ ਨੂੰ ਬਣਾਉਣਾ ਆ ਤੇ ਕੱਚ ਦੇ ਕੰਟੇਨਰ 'ਚ ਪਾਇਓ, ਉਹਦੇ 'ਚ ਕਦੇ ਤੁਹਾਡਾ ਅਚਾਰ ਖਰਾਬ ਨਹੀਂ ਹੋਏਗਾ ਤੇ ਨਾ ਹੀ ਅਚਾਰ ਨੂੰ ਉੱਲੀ ਲੱਗੇਗੀ। ਸਾਡੇ ਘਰ ਨਿੰਬੂ ਦਾ ਬਹੁਤ ਜ਼ਿਆਦਾ ਇਸਤੇਮਾਲ ਹੁੰਦਾ ਆ ਤੇ ਅਸੀਂ ਜ਼ਿਆਦਾਤਰ ਇਸ ਦਾ ਅਚਾਰ ਹੀ ਬਣਾ ਕੇ ਖਾਂਦੇ ਹਾਂ। ਤੇ ਦੇਖੋ, ਮੈਂ ਤੀਸਰੀ ਵਾਰ ਅਚਾਰ ਬਣਾ ਲਿਆ ਆ। ਤੁਸੀਂ ਵੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਤੇ ਉੱਪਰੋਂ ਦੀ ਪਾ ਦਾਂਗੇ ਅਸੀਂ ਮਗਜ਼। ਤੇ ਅਚਾਰ ਸਾਡਾ ਬਣ ਗਿਆ। ਹੁਣ ਅਸੀਂ ਗੈਸ ਨੂੰ ਕਰ ਦਿੰਦੇ ਹਾਂ ਬੰਦ ਤੇ ਜਦੋਂ ਇਹ ਠੰਡਾ ਹੋ ਜਾਏਗਾ ਤੇ ਫਿਰ ਅਸੀਂ ਇਸ ਨੂੰ ਕੰਟੇਨਰ 'ਚ ਪਾ ਦਾਂਗੇ। ਜੇ ਵੀਡੀਓ ਚੰਗੀ ਲੱਗੀ, please video like and share ਜ਼ਰੂਰ ਕਰਿਓ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਚਾਰ ਸਾਡਾ ਠੰਡਾ ਹੋ ਗਿਆ ਤੇ ਹੁਣ ਅਸੀਂ ਇਹਨੂੰ ਇੱਕ ਕੱਚ ਦੇ ਕੰਟੇਨਰ ਦੇ ਵਿੱਚ ਪਾ ਦਾਂਗੇ। ਤੇ ਇਸ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਸਿੰਪਲ ਆ, ਬਸ ਤਰੀਕਾ ਪਤਾ ਹੋਣਾ ਚਾਹੀਦਾ, ਅਚਾਰ ਝਟਪਟ ਬਣ ਜਾਂਦਾ ਆ। ਤੇ ਕੱਚ ਦੇ ਕੰਟੇਨਰ 'ਚ ਪਾਉਣ ਨਾਲ ਅਚਾਰ ਕਦੇ ਨਹੀਂ ਖਰਾਬ ਹੁੰਦਾ ਤੇ ਤੁਸੀਂ ਇਸ ਨੂੰ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਅਚਾਰ ਬਹੁਤ ਹੀ ਜ਼ਿਆਦਾ ਟੇਸਟ ਬਣਿਆ ਆ ਤੇ ਮੇਰੇ ਘਰਦਿਆਂ ਨੂੰ ਮੇਰੀ ਅਚਾਰ ਦੀ ਰੈਸਪੀ ਇੰਨੀ ਪਸੰਦ ਆ, ਉਹ ਬਾਰ-ਬਾਰ ਮੇਰੇ ਕੋਲ ਅਚਾਰ ਬਣਵਾ ਕੇ ਖਾਂਦੇ ਨੇ। ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। Bye bye.